ਜੀ ਹੈ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਤੇ ਆਪਣਾ ਵਿਚਾਰ ਟਰੈਕਟਰ Indofarm ਲੈਣ ਦਾ ਕਿਵੇਂ ਬਣਿਆ ਜੀ? ਬਾਈ ਆਹ ਟਰੈਕਟਰ ਹੈ ਜੀ, ਫਾਈਨਲ ਟੱਚਿੰਗ ਹੋ ਰਹੀ ਆ, 4x4 ਵਿੱਚ ਹੈ ਇਹ। ਬਾਈ ਚੱਕਾ ਨਹੀਂ ਤੋੜਦਾ ਟਰੈਕਟਰ, ਅੰਦਰ ਹੋਵੇ ਥੱਲੇ ਜਾਂਦਾ ਹੀ ਨਹੀਂ ਹੈ। ਬਾਈ ਆਪਣਾ Indofarm 3048 ਹੈ ਜੀ ਇਹ। ਇਹ ਹੈਗਾ 4x4। ਆਹ ਦੇਖੋ, ਬੰਦ ਹਿੱਸਾ ਲੱਗਿਆ ਵਾ ਸਾਰਾ ਹੀ ਇਹਦਾ, ਤੇ ਸਾਰਾ ਜਮਾ ਹੀ ਸੀਲ ਬੰਦ ਆ ਟਰੈਕਟਰ। 4x4 tractor ਹੈ, ਯਾਨੀ ਕਿ 50 HP ਚ 4x4। ਤੇ ਪਿੱਛੇ ਤਾਂ ਬਾਕੀ ਸਾਰਾ ਸੇਮ ਹੀ ਆ, ਮੂਹਰੇ ਹਿੱਸਾ ਦੂਆ ਲੱਗਿਆ ਵਾ ਸੀਲ ਬੰਦ ਵਾਲਾ, ਜਿਹੜਾ ਆਪਣੇ ਜੌਂਡੀਅਰ ਆਉਂਦਾ ਜਿਕਣਾ 50 50 ਡੀ ਨੂੰ। ਆਹ ਦੇਖੋ, ਇਹਦੀ ਕਟਿੰਗ ਵੀ ਬਹੁਤ ਹੁੰਦੀ ਹੈ ਤੇ ਕੋਈ ਪਾਣੀ ਪੂਣੀ ਦਾ ਚੱਕਰ ਵੀ ਨਹੀਂ, ਜਮਾਂ ਹੀ ਬੰਦ ਹੁੰਦਾ ਸੀ ਸਾਰਾ ਹੀ। ਆ ਜਾਂਦੀ ਸ਼ਾਫਟ ਉਰੇ ਤੇ, ਸ਼ਾਫਟ ਜਾ ਕੇ ਉੱਥੇ ਕਨੈਕਸ਼ਨ ਹੈ, ਫਿਰ ਅੰਦਰ ਜ਼ੋਰ ਮਾਰਦਾ ਹੈ ਪੂਰਾ। 3048, ਤਿੰਨ ਸਿਲੰਡਰ 4x4। ਠੀਕ ਹੈ ਜੀ, ਆਹ 4x4 ਹੈ, ਆਹ 2x2 ਆ। ਠੀਕ ਹੈ ਜੀ, ਕਰੋ ਚੈੱਕ ਲੁੱਕ ਦੋਨਾਂ ਦੀ। ਬਾਈ ਆਹ ਟਰੈਕਟਰ ਹੈ ਜੀ, ਫਾਈਨਲ ਟੱਚਿੰਗ ਹੋ ਰਹੀ ਆ, 4x4 ਵਿੱਚ ਹੈ ਇਹ। ਤੇ ਮੂਹਰਲੇ ਟਾਇਰ 9.5 24 ਦੇ ਆ, ਆਹ ਦੇਖੋ 9 5 24 ਤੇ 4x4 ਹੈ, ਹਾਈ ਲੋ ਵਿੱਚ ਹੈ ਇਹ, 2 ਸਪੀਡ ਵਿੱਚ ਆਉਂਦਾ। ਬਾਕੀ ਇੰਜਣ ਦਾ ਚੇਂਜ ਕਰਿਆ ਇਹਨਾਂ ਨੇ, ਇੰਜਣ ਨਵੀਂ ਡਰਾਇੰਗ ਕਰਤੀ ਆ, ਦੇਖੋ ਨਵੇਂ ਲੁੱਕ ਦੇਤੀ ਇਹਨੂੰ। ਇੱਥੇ ਵੀ ਲੁੱਕ ਨਵੀਂ ਆ ਗਈ ਤੇ ਹੌਲੀ ਹੌਲੀ ਚੀਜ਼ਾਂ ਚੇਂਜ ਕਰੀ ਜਾਂਦੇ ਆ। ਤੇ ਆਹ ਬਾਈ ਸ਼ਾਫਟ ਆਉਂਦੀ ਇਹਦੀ ਉਰੇ ਤੇ, ਇਹ ਵੀ ਤੇਲ ਵਿੱਚ ਡੁੱਬੀ ਵੀ ਸਾਰੀ। ਆਹ ਦੇਖੋ ਨਟ ਲੱਗਿਆ ਉਹ ਤੇਲ ਕੱਢਣ ਵਾਲਾ, ਆਹ ਵੀ ਤੇਲ ਵਿੱਚ ਗੇਅਰ ਆ। ਆਹ ਸ਼ਾਫਟ ਜਾ ਕੇ ਸਿੱਧੀ ਉਰੇ ਵੱਜਦੀ ਆ। ਆਹ ਗੇਅਰ ਕਰਾਰੋ ਦਾ ਏ। ਆਹ ਦੇਖੋ ਬਕਾਇਦਾ ਸਟੈਂਪ ਲੱਗੀ ਵੀ। ਆਹ ਦੇਖੋ ਕਰਾਰੋ ਸੀਲ ਬੰਦ ਹਿੱਸਾ ਸਾਰਾ ਹੀ ਮੁੱਢਲਾ, ਕਿਉਂਕਿ ਕਰਾਰੋ ਦੇ ਹਿਸਾਬ ਨਾਲ ਬੈਸਟ ਮੰਨਿਆ ਜਾਂਦਾ ਆਪਣੇ ਕਿ ਹਰੇਕ ਕੀਤੀ ਹੈ ਨਾ। ਤੇ ਆਹ ਕਰਾਰੋ ਦਾ ਹਿੱਸਾ ਲੱਗਿਆ ਮੂਹਰੇ, 4x4 ਹੈ। ਤੇ ਪਲੇਟਾਂ ਲੱਗੀ ਵੀਆਂ ਨੂੰ, ਚਾਰ ਪਲੇਟਾਂ। ਫਿਰ ਆਹ ਵੇਟ ਹੋ ਗਿਆ ਤੇ ਮੂਹਰੇ ਦਾ ਪੂਰਾ ਹੈਵੀ ਹੈ ਟਰੈਕਟਰ। ਚੈੱਕ ਕਰ ਲਓ, ਇੱਧਰ ਵੀ ਲੁੱਕ ਦੇਖੋ ਸੀ ਇੰਜਣ ਦੀ, ਨਵੀਂ ਲੁੱਕ ਆ ਗਈ। ਪਹਿਲਾਂ ਤਾਂ ਸਾਰਾ ਹੀ ਐਨ ਪਲੇਨ ਤਾਂ ਆਹ ਉੱਪਰ ਤੋਂ ਨੀਚੇ ਤੱਕ, ਆ ਵੀ ਤਾਂ ਐਨ ਪੱਧਰਾ ਦਾ, ਹੁਣ ਐਨ ਗੁੱਡੀਆਂ ਗੱਡੀਆਂ ਪਾ ਕੇ ਵਧੀਆ ਬਣਾਤਾ, ਹੁਣ ਸੋਹਣਾ ਲੱਗਦਾ ਟਰੈਕਟਰ। ਤੇ ਬਾਕੀ ਤੁਸੀਂ ਟਰੈਕਟਰ ਚੈੱਕ ਕਰੋ। ਆਹ ਇਹਦਾ 4x4 ਵਾਲਾ ਗੇਅਰ ਹੈ, ਪਿੱਛੇ ਨੂੰ ਪੈਂਦਾ, ਮੂਹਰੇ ਨਹੀਂ, ਪਿੱਛੇ ਨੂੰ ਨਿਕਲ ਜਾਂਦਾ, ਮੂਹਰੇ ਲੱਗਦਾ ਇਹਦੇ। ਠੀਕ ਹੈ ਜੀ। ਤੇ ਟਾਇਰ ਇਹਨਾਂ 16 ਨੂੰ 28 ਦੇ ਹੀ ਆਉਂਦੇ ਆ। ਤੇ ਪਿੱਛੇ ਤੇ ਬਾਕੀ ਤਾਂ ਲੁੱਕ ਸੇਮ ਹੀ ਹੈ ਇਹਦੀ, 60 ਪਾਵਰ ਵਾਲੇ ਦੀ। 60 ਪਾਵਰ ਚਾਰ ਸਿਲੰਡਰ ਵਿੱਚ ਆ ਜੀ ਇਹ। ਤੇ ਇਹਦੇ ਵਿੱਚ ਆਪਾਂ ਨੇ ਬਾਈਆਂ ਨੂੰ ਦਿਆ ਟਰੈਕਟਰ, ਫਿਨਿਸ਼ਿੰਗ ਫੁਨਿਸ਼ਿੰਗ ਐਨ ਵਧੀਆ ਕਰੀ ਵੀ, ਸ਼ਾਈਨ ਸ਼ੂਨ ਤਾਂ ਪੂਰੀ ਮਾਰਦਾ। ਉਹ ਲੁੱਕ ਬਹੁਤ ਘੈਂਟ ਆਉਂਦੀ ਟਰੈਕਟਰ ਦੀ ਸਾਈਡ ਬਾਈ ਦੇਖੀ ਜੇ ਆਪਾਂ ਨਾ 4x4 ਦੀ। ਟਰੈਕਟਰ ਲੰਬਾ ਹੈ ਨਾ, ਲੰਬੇ ਹੋਣੇ ਕਰਕੇ 4x4 ਵੱਧ ਸੋਹਣੇ ਲੱਗਦੇ ਹਨ, ਕਿਉਂਕਿ ਆਹ ਜੀ ਗੈਪ ਵੱਧ ਜਾਂਦਾ ਵਾਲਾ, ਫੇਰ ਟਰੈਕਟਰ ਸੋਹਣਾ ਲੱਗਦਾ ਏ।
ਬਾਕੀ ਚਲੋ ਡਿਲੀਵਰੀ ਕਰਨੇ ਟਾਈਮ ਦੇਖਦੇ ਆ ਕਿਆ ਬਣਦਾ। ਉਹ ਜੀ ਹੈ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਤੇ ਆਪਣਾ ਵਿਚਾਰ ਟਰੈਕਟਰ Indofarm ਲੈਣ ਦਾ ਕਿਵੇਂ ਬਣਿਆ ਜੀ?
Indofarm ਦਾ ਵਿਚਾਰ ਤਾਂ ਤਾਂ ਬਣਿਆ ਵੀ ਜਿਹੜਾ ਟਰੈਕਟਰ ਠੀਕ ਹੈ, ਮਜ਼ਬੂਤ ਹੈ।
ਠੀਕ ਹੈ ਜੀ।
ਇੱਕ ਇਹਦੇ ਚ ਤੇਲ ਬਹੁਤ ਘੱਟ ਖਾਂਦਾ ਇਹ, ਸਭ ਤੋਂ ਵੱਧ ਐਵਰੇਜ ਦਿੰਦਾ ਇਹ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਵੀ ਤੇਲ ਦਾ ਕਹਿੰਦੇ ਵੀ ਜ਼ਿਆਦਾ ਉਹਨੂੰ ਨੁਕਸਾਨ ਨਹੀਂ ਕਰਦਾ, ਬਾਕੀ ਹੋਰ ਤਾਂ ਟਰੈਕਟਰ ਸਾਰਾ ਨੁਕਸਾਨ ਤੇਲ ਦਾ ਜ਼ਿਆਦਾ ਕਰਦੇ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ, ਇਹਦਾ ਤੇਲ ਠੀਕ ਖਾ ਰਿਹਾ, ਸੁਣਿਆ ਹੀ ਹੈ, ਚਲ ਬਾਕੀ ਵਰਤ ਕੇ ਦੇਖ ਲੈਂਦੇ ਅਸੀਂ।
ਠੀਕ ਹੈ। ਹਾਂਜੀ ਹਾਂਜੀ। ਯਾਨੀ ਕਿ ਆਪਣੇ ਏਰੀਆ ਮਾ ਟਰੈਕਟਰ ਵੱਧ ਗਏ ਵੇ ਆ, ਤੁਹਾਨੂੰ ਪਤਾ ਹੀ ਹੋਊਗਾ ਵੈਸੇ।
ਵੈਸੇ ਤਾਂ ਠੀਕ ਗਏ ਤਾਂ ਕਾਫੀ, ਉਹਨਾਂ ਨੇ ਇਹੀ ਸਲਾਹ ਦਿੱਤੀ ਸੀ ਜਿਨ੍ਹਾਂ ਨੇ ਹੁਣ ਆਪਾਂ ਇੱਕ ਤਾਂ ਆਪ ਵਰਤ ਕੇ ਦੇਖਣਾ, ਇੱਕ ਕਿਸੇ ਤੋਂ ਸੁਣਨਾ, ਸੁਣਿਆ ਹੀ ਤਾਂ ਹੁਣ ਦੇਖ ਲੈਂਦੇ ਵਰਤ ਕੇ ਵੀ ਇਹ ਵਰਤਣ ਕਰਕੇ ਲਿਆ ਇਹ, ਨਹੀਂ ਤਾਂ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਆਪਣੇ ਕੋਲ ਪਹਿਲਾਂ ਕਿਹੜਾ ਟਰੈਕਟਰ ਦਾ ਜੀ?
ਪਹਿਲਾਂ 855 4x4 ਮੈਂ ਲਿਆ ਹੀ 4x4 ਆ।
4x4 ਜੀ। ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂ,
ਯਾਨੀ ਕਿ ਆਪਣਾ ਵੀ ਹੁਣ ਮੈਂ ਕਹਿੰਦਾ ਤੀਆ ਚੌਥਾ ਟਰੈਕਟਰ ਚੱਲਿਆ 4x4। ਦੋ ਤਾਂ ਆਪਣੇ ਥੋੜੇ ਦੂਰ ਏਰੀਆ 'ਚ ਗਏ ਵੇ ਆ, ਇੱਕ ਤੁਹਾਡੇ ਕੋਲ ਚੱਲਿਆ ਜੀ ਹੁਣ।
ਆਹ ਜਿਹੜਾ ਟਰੈਕਟਰ ਜਾ ਰਿਹਾ 4x4 ਆ, ਮੇਰੇ ਘੱਟੋ ਘੱਟ 10-10 ਕਿਲੋਮੀਟਰ, 15-20-20 ਕਿਲੋਮੀਟਰ ਨੇੜੇ ਤੇੜੇ ਹੈ ਨਹੀਂ 4x4।
ਹਾਂਜੀ ਹਾਂਜੀ। ਹੈ ਨਹੀਂ ਆਪਣੇ ਇੱਧਰ ਇੱਕ ਮੁੱਲਾਂਪੁਰ ਹੈ।
Indofarm ਦਾ ਨਹੀਂ ਹੈ ਕੋਈ 20 ਕਿਲੋਮੀਟਰ ਨੇੜੇ ਤੇ ਮੇਰੇ ਪਿੰਡ ਦੇ ਆ ਚਾਰ ਸਵੇਰੇ 20 ਕਿਲੋਮੀਟਰ ਚਲੇ ਜਾਓ, ਤੁਹਾਨੂੰ Indofarm ਨਹੀਂ ਮਿਲੂਗਾ 4x4।
ਹਾਂਜੀ ਹੈ। ਬਿਲਕੁਲ ਜੀ। ਹਾਂਜੀ ਹਾਂਜੀ। ਆਪਣਾ ਇੱਕ ਤਾਂ ਮੁੱਲਾਂਪੁਰ ਹੈ ਜੀ, ਇੱਕ ਗਰੀਬਦਾਸ।
ਬਾਕੀ ਦੂਏ ਤਾਂ ਹੈਗੇ। ਹਾਂ, ਮੁੱਲਾਪੁਰ ਵੀ 30 35 ਕਿਲੋਮੀਟਰ ਪੈ ਜਾਂਦਾ ਸਾਨੂੰ,
ਹਾਂਜੀ ਹਾਂ। ਯਾਨੀ ਕਿ ਚਲੋ ਵਧੀਆ 4x4 ਵੀ ਜਾਣੇ ਚਾਹੀਦੇ ਕਿ ਨਹੀਂ ਜੀ?
ਉਹਨਾਂ ਨੂੰ ਦੇਖ ਕੇ ਲਿਆ ਅਸੀਂ।
ਬਸ ਠੀਕ ਹੈ ਜੀ। ਤੇ ਬਾਈ ਅੰਕਲ ਨੂੰ ਟਰੈਕਟਰ ਪੂਰਾ ਪਸੰਦ ਹੈ। ਵੈਸੇ ਥੋੜੇ ਲੇਟ ਹੋ ਗਏ ਟਰੈਕਟਰ ਦੇਣੇ ਨੂੰ, ਅੰਕਲ ਨੇ ਤਾਂ ਕੱਦਾ ਕਿਹਾ ਵਾ। ਇਹਨਾਂ ਦਾ ਤੂੜੀ ਤਾੜੀ ਦਾ ਕੰਮ ਹੈ, ਸੀਜ਼ਨ ਲਾਉਂਦੇ ਹੁੰਦੇ, ਤੇ ਸਾਡੀ ਥੋੜੀ ਜਿਹੀ ਕਮੀ ਰਹਿਣੇ ਕਰਕੇ ਲੇਟ ਹੋ ਗਏ ਵੈਸੇ। ਬਾਕੀ ਤਾਂ ਠੀਕ ਹੈ ਟਰੈਕਟਰ, ਓਕੇ, ਚਲਾ ਚਲੋ ਕੇ ਦੇਖ ਲਿਆ। ਤੇ ਹੁਣ ਅੰਕਲ ਨੇ ਸਿੱਧਾ ਹੀ ਘਰਾਂ ਪਹਿਲਾਂ ਤੂੜੀ ਵਾਲੀ ਮਸ਼ੀਨ ਪਾਈ ਜੋੜਨਾ ਜਾ ਕੇ, ਬਾਕੀ ਕੰਮ ਬਾਅਦ ਚ। ਕਹਿੰਦੇ ਪਹਿਲਾਂ ਅਸੀਂ ਸੀਜ਼ਨ ਚਲਾਈਏ ਫਿਰ ਦੇਖਦੇ ਹਾਂ ਬਾਕੀ। ਠੀਕ ਹੈ ਜੀ। ਬਾਪੂ ਜੀ ਟਰਾਈ ਲੈ ਰਹੇ ਆ ਬਾਈ, ਚੈੱਕ ਕਰ ਰਹੇ, ਥੋੜੀ ਕਟਾਈ ਘੱਟਤੀ, ਉਹ ਨਟ ਹੁੰਦੇ ਥੱਲੇ ਐਡਜਸਟਮੈਂਟ ਵਾਲੇ, ਉਹਦੇ ਨਾਲ ਹੁਣ ਵਧਾਈ ਆ। ਤੇ ਹੁਣ ਟਰੈਕਟਰ ਸੋਹਣਾ ਦਾ ਬਥੇਰਾ ਲੱਗਦਾ, ਲੰਬਾ ਹੋਣੇ ਕਰਕੇ ਨਾ ਟਰੈਕਟਰ 4x4 ਦਾ ਇਹ ਬਹੁਤ ਟੌਰ ਬਣਦੀ ਫਿਰ। ਹਲੋ ਜੀ, ਕਰੋ ਚੈੱਕ ਵਿਊ ਪਹਾੜਾਂ ਦਾ। ਇਹ ਛੋਟੇ ਛੋਟੇ ਘਰ ਲੋਕਾਂ ਦੇ ਉੱਪਰ ਐਨ ਵਧੀਆ ਵਧੀਆ ਟਿਕਾਣਿਆਂ 'ਤੇ ਬੈਠੇ, ਐਨ ਪੂਰਾ ਵਧੀਆ ਵਿਊ ਹੈ। ਵਧੀਆ ਉੱਧਰ ਹਵਾ ਹੁਵਾ ਬਹੁਤ ਤਾਜ਼ੀ ਰਹਿੰਦੀ ਹੈ। ਤੇ ਕੰਪਨੀ 'ਚ ਵੀ ਜਿੱਥੇ ਜਾ ਅੰਦਰ ਤੇ ਪਾਰਕ 'ਚ ਬਹਿੰਦੇ ਫਿਰ ਵਧੀਆ ਹਵਾ ਲੱਗਦੀ ਤੀ ਅੰਦਰ ਨਾਲੋਂ। ਥੋੜਾ ਜਿਹਾ ਕੈਮਰੇ ਘੱਟ ਸਾਫ਼ ਦਿਖਦਾ, ਉੱਦਾਂ ਬੜਾ ਅੱਖਾਂ ਨਾਲ ਦੇਖ ਕੇ ਨਾ ਫਿਰ ਵਧੀਆ ਲੱਗਦਾ ਜ਼ਿਆਦਾ। ਠੀਕ ਹੈ। ਬਾਕੀ ਬਾਈ ਤੇਲ ਪਾ ਲਿਆ ਆਪਾਂ ਨੇ, ਤੇਲ ਪੈ ਗਿਆ ਇਹ 'ਚ 86 ਲੀਟਰ ਤਾਂ ਹੋ ਗਿਆ, 4 ਲੀਟਰ ਪਹਿਲਾਂ ਤਾਂ। ਤੇ ਹੁਣ ਦੇਖਦੇ ਆ, ਫੁੱਲ ਕਰਾਉਣ ਲੱਗੇ ਟੈਂਕੀ ਤੇ ਦੇਖਦੇ ਆ ਹੁਣ ਕਿੰਨਾ ਪੈਂਦਾ ਇਹ 'ਚ। ਨਾਲੇ ਫੁੱਲ ਕਰੇ ਤੇ ਐਵਰੇਜ ਦਾ ਪਤਾ ਲੱਗ ਜੂ ਰੋਡ ਪਾ। ਚੱਲ ਨਵੇਂ ਨਵੇਂ ਦੀ ਤਾਂ ਜ਼ਿਆਦਾ ਹੀ ਹੋਣੀ, ਥੋੜ੍ਹੀ ਜਿਹੀ ਘੱਟ ਹੋਊਗੀ ਹੈ ਨਾ। ਤੇ ਬਾਕੀ ਟੈਂਕੀ ਦਾ ਪਤਾ ਲੱਗ ਜੂ ਕਿੰਨੀ ਕਪੈਸਿਟੀ ਆ।
ਹੈਲੋ, ਆ ਤੁਰ ਪਿਆ, ਤੇਲ ਪਵਾ ਰਿਹਾ।
ਕਿੰਨਾ ਹੋ ਗਿਆ ਬਾਈ? ਆ ਭਰ ਗਈ ਬਾਈ ਫੁੱਲ, ਠੀਕ ਆ।
ਹਾਂ,
ਸਮਝ ਲਓ ਤੁਸੀਂ 58 59 62 63 ਲੀਟਰ ਦੀ ਟੈਂਕੀ ਹੋਊਗੀ।
ਮੈਂ ਮਾੜੀ ਦਾ ਕੰਮ ਤਾਂ ਕਰਾ ਲਾਂ ਮਾੜਾ ਜਿਹਾ।
65 ਲੀਟਰ की होगी टंकी इसकी।
65 ਦੀ? ਬਸ ਠੀਕ ਹੈ, 65 ਲੀਟਰ ਦੀ ਟੈਂਕੀ ਹੈ ਬਾਈ, ਸਹੀ ਹੈ। ਚਲੋ ਬਾਕੀ ਚਲੋ ਆਪਾਂ ਹੁਣ ਸਫ਼ਰ ਕਰਦੇ ਤੈਅ ਅੱਗੇ ਆਪ।
ਆਹੋ, ਲਾਉਣਾ ਪੈਣਾ ਇਹ ਆਹ ਤਾਂ ਹੇਠ।
ਅੰਕਲ ਮੋਟਰਸਾਈਕਲ ਦੇ ਦੇਣਾ ਆਪਾਂ ਨੇ। ਜਦੋਂ ਟ੍ਰੈਫਿਕ ਮਾ ਤੇ ਨਿਕਲੇ, ਉੱਥੇ ਨਾ ਪੁਲ ਬਣ ਰਿਹਾ ਨਵਾਂ, ਤਾਂ ਕਰਕੇ ਟ੍ਰੈਫਿਕ ਬਹੁਤ ਆ। ਇੱਕ ਸਾਈਡ ਜਮਾਂ ਹੀ ਕੱਚੀ ਦੀ ਨਦੀ ਮਾਂ ਨੂੰ, ਇੱਕ ਰੋਡ ਪੱਕਾ ਜਿਹਾ ਥੋੜਾ ਜਿਹਾ, ਤੇ ਮੈਂ ਨਦੀ ਮਾਂ ਨੂੰ ਕੱਢ ਲਿਆ ਟਰੈਕਟਰ ਨੂੰ, ਸਭ ਨਾਲੋਂ ਪਹਿਲਾਂ ਨਿਕਲਿਆ ਫਿਰ। ਤੇ ਬਾਕੀ ਹੁਣ ਟਰੈਕਟਰ ਦੀ ਤੁਸੀਂ ਉੱਪਰ ਦੇ ਵਿਊ ਚੈੱਕ ਕਰੋ, ਨਾਲੇ ਆਵਾਜ਼ ਚੈੱਕ ਕਰੋ। ਦੇਖੋ ਕਿੰਨਾ ਸੋਹਣਾ ਲੱਗਦਾ ਟਰੈਕਟਰ, ਯਾਨੀ ਕਿ ਸਾਰੇ ਦੇਖਦੇ ਤੇ ਵੀ ਹਾਂ ਚੀਜ਼ ਹੈਗੀ, ਗੱਲਬਾਤ ਹੈਗੀ ਆ, ਟੌਰ ਹੈ ਟਰੈਕਟਰ ਦੀ ਪੂਰੀ, ਉੱਚਾ ਹੈ, ਲੰਬਾ ਹੈ, ਲੱਗਾ ਹੈ, ਸਾਰੀਆਂ ਚੀਜ਼ਾਂ ਪਰਫੈਕਟ ਆ। ਤੇ ਬਾਕੀ ਚਲੋ ਮਿਲਦੇ ਪਹੁੰਚ ਕੇ। ਭਾਈ ਚੱਕਰ ਨਹੀਂ ਤੋੜਦਾ ਟਰੈਕਟਰ, 1500 ਥੱਲੇ ਜਾਂਦਾ ਹੀ ਨਹੀਂ ਹੈ, ਟਾਪ ਗੇਅਰ ਮੈਂ ਹੀ ਜਾ ਰਿਹਾ ਪੂਰਾ, ਛੂਕਦਾ ਚੜਾਈ ਆ ਫੁੱਲ ਜ਼ੋਰ ਪਾ, ਉਂਗਾ ਹੀ ਹੋ ਜਾਂਦਾ ਟਰੈਕਟਰ ਜਮਾਂ ਹੀ, ਰੌਲਾ ਨਹੀਂ ਪਾਉਂਦਾ।
ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ। ਤੇ ਹੋਰ ਸੁਣਾਓ, ਹਾਲ ਚਾਲ ਕਿਵੇਂ ਆ ਜੀ? ਤੇ ਵੀਰੇ, ਅੱਜ ਦੀ ਵੀਡੀਓ ਵਿੱਚ ਆਪਾਂ ਗਏ ਤੇ ਅੱਜ ਬੱਦੀ ਫੈਕਟਰੀ ਵਿੱਚ, ਤੇ ਉੱਥੇ ਟਰੈਕਟਰ ਲੈ ਕੇ ਆਏ ਅੱਜ ਆਪਾਂ 4x4। ਤੇ ਬਾਪੂ ਜੀ ਉਹਨਾਂ ਨੂੰ ਦਿਆ ਤਾ, ਉਹਨਾਂ ਨੇ ਜਾਣੀ ਕਿ ਆਰਡਰ ਤਾਂ ਕਾਫੀ ਟਾਈਮ ਪਹਿਲਾਂ ਪਾਇਆ ਵਾ ਤਾ, ਜਾਣੀ ਕਿ ਮਹੀਨਾ ਹੀ ਹੋ ਗਿਆ। ਕੰਪਨੀ ਨੂੰ ਰੈਡੀ ਕਰਨ ਨੂੰ ਥੋੜ੍ਹਾ ਟਾਈਮ ਲੱਗ ਗਿਆ ਜ਼ਿਆਦਾ, ਮਹੀਨਾ ਹੀ ਹੋ ਗਿਆ ਜਾਣੀ ਕਿ। ਹਾਂ, ਤੇ ਭਾਈ ਚਲੋ ਟਰੈਕਟਰ ਲੈ ਲੂ ਕੇ ਉੱਥੇ ਨਿਕਲੇ ਬੱਦੀ ਮਾ, ਤੇ ਬੱਦੀ ਮਾ ਚਲੋ ਜਾਣੀ ਕਿ ਅਸੀਂ ਸਵੇਰੇ ਗਏ ਤੇ 10 ਕੁ ਵਜੇ ਪਹੁੰਚ ਗਏ ਸੀ। ਪਹੁੰਚੇ ਹੋਏ ਸਾਨੂੰ 5 ਵਜੇ ਵੱਜ ਗਏ ਉੱਥੇ ਨਿਕਲਦਿਆਂ ਨੂੰ। ਤੇ ਜਾਨੂੰ ਚਲੋ ਟਰੈਕਟਰ ਦੇ ਟਾਇਰਾਂ ਟੂਰਾਂ ਮੈਂ ਹਵਾ ਘੱਟ ਕਰ ਲਈ, ਉਹ ਜ਼ਿਆਦਾ ਸੀ ਥੋੜ੍ਹੀ ਜਿਹੀ ਨਾ, ਟਰੈਕਟਰ ਛਾਲ ਮਾਰਦਾ ਤਾ, ਤੇ ਊਂ ਵੀ ਘੱਟ ਰੱਖਣੀ ਚਾਹੀਦੀ ਆ। ਯਾਨੀ ਕਿ 16 ਟਾਇਰ ਵਿੱਚ ਮੇਰੇ ਹਿਸਾਬ ਨਾਲ ਆਪਣੀ 12, 13, 14 ਪੌਂਡ ਇੰਨੀ ਕੁ ਬਹੁਤ ਆ। ਫਿਰ ਟਰੈਕਟਰ ਇੱਕ ਤਾਂ ਟਾਇਰ ਪ੍ਰੋਪਰ ਘਸਦਾ ਨਾ, ਨਹੀਂ ਜ਼ਿਆਦਾ ਹਵਾ ਵਿੱਚ ਨਾ ਗੱਬੇ ਗੱਬੇ ਤੇ ਗੁੱਡੀ ਉੱਡ ਜਾਂਦੀ, ਸਾਈਡਾਂ ਵਾਲੀ ਰਹਿ ਜਾਂਦੀ। ਤੇ ਆਪਣਾ ਦੂਜੀ ਗੱਲ ਹੈ, ਟਰੈਕਟਰ ਡੈਕਾ ਨਹੀਂ ਮਾਰਦਾ, ਫਿਰ ਸਲਿੱਪ ਜੀ ਤੇ ਫਸਦਾ ਵੀ ਨਹੀਂ ਸੌਖਾ ਸੌਖਾ ਜਿਹਾ। ਤੇ ਚਲੋ ਮੈਂ ਹਵਾ ਘੱਟ ਕਰਤੀ, ਅੰਕਲ ਕਹਿੰਦਾ ਵੀ ਤੈਨੂੰ ਜਿੰਨੀ ਜੱਜਮੈਂਟ ਦੀ ਹੈਗੀ ਤੂੰ ਕਰ ਦੇ। ਮੈਂ ਹਵਾ ਕੱਢਤੀ, ਮਤਲਬ ਉਹ ਪੂਰੀ ਗੁੱਡੀ ਲੱਗਣ ਲੱਗੀ ਧਰਤੀ ਨੂੰ, ਸਾਰੀ ਟੱਚ ਹੋਣ ਲੱਗ ਗਈ ਤੀ। ਤੇ ਚਲੋ ਅੰਕਲ ਟਰੈਕਟਰ ਲੈ ਕੇ ਤੁਰ ਪਏ, ਫਿਰ ਗਾਹਾਂ ਤੇਲ ਪਵਾਇਆ। ਫਿਰ ਮੈਂ ਅੰਕਲ ਨੂੰ ਕਿਹਾ, ਮੈਂ ਅੰਕਲ ਜੀ ਮੈਂ ਲੈ ਕੇ ਜਾਂਦਾ ਵੀ ਤੁਸੀਂ ਮੋਟਰਸਾਈਕਲ ਲਿਆਓ। ਅੰਕਲ ਥੋੜ੍ਹਾ ਹੌਲੀ ਚਲਾਉਂਦੇ ਤੇ। ਤੇ ਫਿਰ ਮੈਂ ਕਿਹਾ ਵੀ ਇੱਕਣਾ ਟਾਈਮ ਲੱਗ ਜਾਣਾ ਹੈ ਨਾ। ਚਲ ਅੰਕਲ ਕਹਿੰਦਾ ਕੋਈ ਨਾ ਤੂੰ ਚਲਾ ਲੈ।
ਫਿਰ ਮੈਂ ਕਿਹਾ ਵੀ ਤੁਸੀਂ ਉੱਥੇ ਤੇ ਫੜ ਲਿਓ ਆਪਣਾ ਬਲਾਕ ਤੇ। ਤੇ ਟਰੈਕਟਰ ਮੈਂ ਲੈ ਕੇ ਆ ਗਿਆ। ਆਉਂਦੇ ਹੋਏ ਬਾਈ ਇੱਕ ਗੱਲ ਹੋਈ ਉੱਥੇ ਨਾ, ਸਿਸਵਾਂ ਡੈਮ ਨਹੀਂ ਜਿੱਥੇ, ਸਿਸਵਾਂ ਡੈਮ ਤੇ ਨਾ 2-3 ਕਿਲੋਮੀਟਰ ਪਿੱਛੇ ਸੜਕ 'ਤੇ ਜੰਗਲ ਹੈ ਸਾਰੀ ਟੋਟਲੀ ਵੈਸੇ। ਤੇ ਉੱਥੇ ਲੇਬਰ ਵਾਲੇ ਬੰਦੇ ਤੇ ਆਪਣੇ ਜਿਕਣਾ ਭਈਆ ਹੈ ਨਾ, ਭਈਆ ਟਾਈਪ ਸਾਰੇ ਹੀ। ਤੇ ਉਹਨਾਂ ਕੋਲ ਟਰੈਕਟਰ ਦਾ 735 265, ਉਹ ਟਰਾਲੀ ਪਾਈ ਵੀ ਤੀ ਪਿੱਛੇ ਉਹਨਾਂ ਨੇ, ਮੈਂ ਕਹਿੰਦਾ ਹੋਊਗੀ ਡਬਲ ਟੈਰੀ ਦੀ ਵੈਸੇ, 12 6.5 ਵਾਲੀ ਟਰਾਲੀ ਹੈਗੀ ਖਾਲੀ ਦੀ। ਉਹ ਚੜਾਈ ਹੈਗੀ ਤੀ ਤਿੱਖੀ ਬਹੁਤ, ਉੱਤੋਂ ਉਹਦੇ ਮਿੱਟੀ ਪੱਸਲ, ਟਰੈਕਟਰ ਚੜ੍ਹੇ ਨਾ। ਇਹਨਾਂ ਨੇ ਚੱਲ ਮੈਨੂੰ ਦੇਖ ਕੇ ਵੀ ਹਾਂ ਟਰੈਕਟਰ ਆ ਰਿਹਾ ਬੰਦਾ ਲੈ ਕੇ, ਹੱਥ ਮਾਰਿਆ। ਚੱਲ ਮੈਂ ਥੋੜ੍ਹਾ ਗਾਹਾਂ ਲੰਘ ਗਿਆ, ਰੁਕਣਾ ਟਾਈਮ ਲੱਗ ਗਿਆ ਮੈਨੂੰ, ਐ ਹੋ ਗਿਆ ਵੀ ਚੱਲ ਟਰੈਕਟਰ ਦਾ ਬੇਗਾਨਾ ਹੈ ਨਾ, ਵੀ ਆਪਾਂ ਕਾਹਨੂੰ ਉਹ ਕਰਨਾ। ਫਿਰ ਅੰਕਲ ਵੀ ਪਿੱਛੇ ਤਾ, ਮੈਂ ਅੰਕਲ ਜੀ ਉਹ ਟਰੈਕਟਰ ਕੱਢ ਦਈਏ? ਕਹਿੰਦਾ ਕੱਢ ਦੇ, ਕੱਢ ਦੇ, ਕੋਈ ਚੱਕਰ ਨਹੀਂ। ਅੰਕਲ ਵੀ ਘੈਂਟ ਪੂਰਾ। ਬਾਈ ਟਰੈਕਟਰ ਮੈਂ ਮੋੜ ਲਿਆ ਉੱਥੇ ਤੇ, ਤੇ ਉਹਨਾਂ ਕੋਲ ਲੰਘ ਗਿਆ, 735 ਮੈਂ ਬਾਹਰ ਕਢਾ ਲਿਆ। ਰਾਹ ਵੀ ਪੂਰਾ ਪੂਰਾ ਹੀ ਤਾਂ, ਜਗ੍ਹਾ ਨਹੀਂ ਤੀ ਹੈਗੀ ਜਿੱਥੇ ਇੰਨੀ। ਤੇ ਵੀਡੀਓ ਨਹੀਂ ਬਣੀ ਯਾਰ, ਮੈਂ ਇਕੱਲਾ ਹੀ ਤਾਂ ਨਾ, ਵੀਡੀਓ ਬਣਾਉਣ ਨੂੰ ਵੀ ਨਹੀਂ ਤਾਂ ਕੋਈ ਹੈਗਾ। ਉਹਨਾਂ ਨੂੰ ਇੰਨਾ ਹਿਸਾਬ ਕਿਤਾਬ ਹੈ ਨਹੀਂ, ਹੁਣ ਆਪਾਂ ਹਰੇਕ ਨੂੰ ਫੋਨ ਨਹੀਂ ਦੇ ਸਕਦੇ। ਤੇ ਉਹ ਕਿਆ ਹੋਇਆ ਫਿਰ ਭਾਈ, ਚਲੋ ਮੈਂ ਟਰੈਕਟਰ ਲੈ ਗਿਆ, ਨੀਚੇ ਤਾਰ ਲਿਆ ਆਪਣਾ Indofarm। ਤੇ ਉਹਨਾਂ ਨੂੰ ਟੋਚਨ ਪੁੱਛਿਆ, ਟੋਚਨ ਉਹਨਾਂ ਕੋਲ ਹੈ ਨਹੀਂ। ਟੋਚਨ ਵੀ ਰੱਸੀ ਦੀ ਦੂਈ ਪਤਲੀ ਜਿਹੀ, ਉਹ ਇੰਨੀ ਕੁ ਹੁੰਦੀ, ਇੰਨੀ ਕੁ ਮੈਸਾਂ ਦੀ ਜਿਹੀ ਮੁਰਕੀ ਹੁੰਦੀ, ਉਹੋ ਜਿਹੀ ਰੱਸੀ ਤੀ। ਤਾਂ ਮੈਂ ਕਿਹਾ ਵੀ ਤੁਸੀਂ ਐਂ ਕਰੋ, ਟਰਾਲੀ ਖੋਲ੍ਹ ਦਿਓ। ਟਰਾਲੀ ਖੁਲ੍ਹਾ ਲਈ, ਮੈਂ ਨਵੇਂ ਮਗਰੇ ਪਾ ਲਈ। ਮੈਂ ਕਿਹਾ ਵੀ ਹੁਣ ਛੱਡ ਤੂੰ, ਕੁਛ ਨਹੀਂ, ਲੈ ਤਾਂ ਲਿਆ। ਤੇ ਟਰਾਲੀ ਪਾ ਲਈ ਭਾਈ, 4x4 gear ਲਾ ਤਾ, ਲਾ ਕੇ ਪਹਿਲਾਂ ਹਾਈ ਪਾਇਆ, ਰੇਸ ਦੇ ਤੀ ਫੁੱਲ। ਟਰੈਕਟਰ ਛੱਡਤਾ, ਟਰੈਕਟਰ ਗਿਆ ਮੁੱਲੀ ਵਾਂਗ ਉੱਪਰ ਨੂੰ ਐਂ ਛੂਕਦਾ। ਬਾਈ ਉੱਥੇ ਸਾਰੇ ਖੜ੍ਹੇ ਖੁਸ਼ ਪੂਰੇ ਐਂ, ਸਾਰੇ ਨੱਚਣ ਲੱਗ ਗਏ, ਜਿਹੜੇ ਵੀਡੀਓ ਬਣਾਉਂਦੇ ਉਹ ਵੀ ਪੂਰੇ ਖੁਸ਼। 15-20 ਬੰਦੇ ਹੋਣਗੇ ਮੈਂ ਕਹਿੰਦਾ ਲੇਬਰ ਵਾਲੇ। ਉਹ ਜੰਗਲ ਵਿੱਚ ਆਏ ਤੇ ਉਹਨੂੰ ਆਪਣੇ ਕਿਹੜੇ ਹੁੰਦੇ ਆ ਜਿਹੜੇ ਅਫਸਰ ਹੁੰਦੇ ਜੰਗਲਾਂ ਦੇ, ਉਹ ਸਰਦਾਰ ਤੇ ਸਾਰੇ, ਬਾਕੀ ਆਪਣੇ ਦੂਏ ਲੇਬਰ ਵਾਲੇ ਤੇ। ਉਹ ਜੰਗਲ ਜੁੰਗਲ ਦਾ ਉਦੋਂ ਹੋਣਾ ਕੋਈ ਚੱਕਰ ਚੁੱਕਰ ਸਫਾਈ ਸਫੂਈ ਦਾ। ਤੇ ਉਹ ਪੂਰੇ ਖੁਸ਼ ਵੀ ਹਾਂ ਚੱਲ ਟਰੈਕਟਰ ਨਿਕਲਿਆ, ਟਰਾਲੀ ਨਿਕਲੀ ਸਾਡੀ। ਤਾਂ ਮੈਂ ਟਰਾਲੀ ਖੜ੍ਹਾਈ ਆ ਗਿਆ। ਤੇ ਜਾਣੀ ਕਿ ਮੈਨੂੰ ਤਾਂ ਆਹ ਚੀਜ਼ ਵਧੀਆ ਲੱਗੀ ਅੱਜ ਵੀ ਹਾਂ ਕਿਸੇ ਦੀ ਮਦਦ ਕਰਕੇ ਇੰਨੀ ਖੁਸ਼ੀ ਮਿਲਦੀ ਹੈ ਨਾ। ਮੈਨੂੰ ਵੀ ਖੁਸ਼ੀ, ਉਹਨਾਂ ਤਾਂ ਹੋਣੀ ਓ ਹੈ, ਉਹਨਾਂ ਦਾ ਕੰਮ ਸਰ ਗਿਆ, ਨਾਲੇ ਮੇਰੇ ਵੀ ਕਿਹੜੇ ਬਹੁਤ ਟਾਈਮ ਲੱਗਿਆ, 5 ਮਿੰਟ ਦਾ ਕੰਮ ਸੀ। ਤੇ ਜਾਣੀ ਕਿ ਵਧੀਆ ਲੱਗਿਆ, ਮਦਦ ਕਰਨੀ ਚਾਹੀਦੀ ਹੈ ਇੱਕ ਦੂਜੇ ਦੀ, ਕਿਉਂਕਿ ਹਰੇਕ ਨੂੰ ਐਂ ਹੁੰਦਾ ਚੱਲ ਕੋਈ ਨਾ ਕੋਈ ਤਾਂ ਆ ਕੇ ਹੈਲਪ ਕਰੂਗਾ ਹੀ, ਠੀਕ ਨਹੀਂ? ਕਈ ਵਾਰ ਬੰਦੇ ਨੂੰ ਲੋੜ ਹੀ ਹੁੰਦੀ ਹੈ ਹੈਲਪ ਦੀ। ਤੇ ਚਲੋ ਵਧੀਆ ਰਿਹਾ, ਕਰਨੀ ਚਾਹੀਦੀ ਹੈ ਮਦਦ, ਹੈ ਨਾ। ਤੁਹਾਡੇ ਚੰਗਾ ਹੀ ਹੁੰਦਾ ਗਾਹਾਂ, ਤੁਹਾਨੂੰ ਚੰਗਾ ਹੀ ਰਿਜ਼ਲਟ ਮਿਲਦਾ ਹੁੰਦਾ, ਤੁਹਾਡੇ ਕਰਮ ਹੀ ਖੁੱਲ੍ਹਦੇ ਆ। ਤੇ ਬਾਕੀ ਤਾਂ ਠੀਕ ਆ।